Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਹਾਂ। ਜਿਵੇਂ ਤੁਹਾਨੂੰ ਪਤਾ ਹੈ, ਵੱਖ-ਵੱਖ ਸ਼ਹਿਰਾਂ ਤੋਂ ਐਮਸੀ ਦੀਆਂ ਵੋਟਾਂ ਦੀ ਪੂਰੀ ਧੁੰਮ ਪੈ ਚੁੱਕੀ, ਉਹਨਾਂ ਦਾ ਇਹਨਾਂ ਵੋਟਾਂ ਬਾਰੇ ਕੀ ਕਹਿਣਾ?
ਹੈਲੋ, ਮੇਰਾ ਵਾਰਡ ਮੇਰਾ ਪਰਿਵਾਰ, ਮੈਂ ਕੁਮਾਰੀ ਅਰੁਣ ਵਾਰਡ ਨੰਬਰ 3 ਤੋਂ ਆਪ ਦੀ ਉਮੀਦਵਾਰ ਹਾਂ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ 21 ਦਸੰਬਰ ਨੂੰ ਚੋਣ ਨਿਸ਼ਾਨ ਝਾੜੂ ਤੇ ਆਪਣੀ ਵੋਟ, ਕੀਮਤੀ ਵੋਟ ਪਾ ਕੇ ਆਮ ਆਦਮੀ ਪਾਰਟੀ ਨੂੰ ਕਾਮਯਾਬ ਕਰੋ।
ਜਿਵੇਂ ਜੀ ਤੁਹਾਡਾ ਡੋਰ ਟੂ ਡੋਰ ਬਹੁਤ ਹੀ ਵਧੀਆ ਚੱਲ ਰਿਹਾ ਹੈ, ਪਹਿਲੇ ਨਾਲੋਂ ਜਿੱਤ ਤੋਂ ਪਹਿਲੇ ਨੂੰ ਦੌਰ ਨੂੰ ਦੇਖ ਕੇ ਦੇਖੀਏ ਤਾਂ ਪਹਿਲੇ ਤੌਰ ਤੇ ਕਿਹੜੇ-ਕਿਹੜੇ ਕੰਮ ਕੀਤੇ ਜਾਣਗੇ?
ਪਹਿਲੇ ਤੌਰ ਤੇ ਸਾਰੇ ਸ਼ਹਿਰ ਦਾ ਜਿਹੜਾ ਸਰਬਪੱਖੀ ਵਿਕਾਸ ਕੀਤਾ ਜਾਊਗਾ, ਜੋ ਵੀ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਊਗਾ ਸ਼ਹਿਰ ਦੀ ਦਾ। ਸ਼ਹਿਰ ਵਿੱਚ ਜਿੱਥੇ ਜਿੱਥੇ ਵੀ ਵਿਕਾਸ ਦੇ ਕੰਮ ਹੋਣ ਵਾਲੇ ਆ, ਉਹਨਾਂ ਨੂੰ ਮੁੱਖ ਰੱਖਦੇ ਹੋਏ ਸਾਰੇ ਕੰਮ ਕੀਤੇ ਜਾਣਗੇ ਸਾਰੇ ਵਾਰਡਾਂ 'ਚ।
ਠੀਕ। ਪਹਿਲੀ ਵਾਰ ਜੀ ਤੁਸੀਂ ਆਹ ਵਾਲੀ ਇਲੈਕਸ਼ਨ ਲੜ ਰਹੇ ਹੋ ਐਮਸੀ ਦੀਆਂ ਵੋਟ?
ਹਾਂਜੀ, ਮੈਂ ਫਸਟ ਟਾਈਮ ਲੜ ਰਹੀ ਹਾਂ।
ਠੀਕ ਹੈ ਜੀ।
ਹਾਂਜੀ।
ਜੇ ਗੱਲ ਕਰੀਏ ਜੀ, ਡੋਰ ਟੂ ਡੋਰ ਜੀ ਕਿੱਦਾਂ ਦਾ ਚੱਲ ਰਿਹਾ ਹੈ, ਵੋਟਰਾਂ ਦੇ ਮਨ ਵਿੱਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ ਜਿਵੇਂ ਤੁਸੀਂ ਜਾਂਦੇ ਹੋ?
ਵੋਟਰਾਂ ਦੇ ਮਨ 'ਚ ਬਹੁਤ ਵਧੀਆ ਸਾਨੂੰ ਰਿਸਪੌਂਸ ਮਿਲ ਰਿਹਾ ਹੈ। ਸਾਰੇ ਮਤਲਬ ਵਧੀਆ ਰਿਸਪੌਂਸ ਦੇ ਰਹੇ ਆ ਕਿ ਸਾਡੇ ਨਾਲ ਕੋਆਪਰੇਟ ਕਰਨਗੇ, ਆਪ ਨੂੰ ਸਾਰੇ ਵਾਰਡਾਂ 'ਚ ਆਪ ਉਮੀਦਵਾਰਾਂ ਨੂੰ ਕਾਮਯਾਬ ਕਰਨਗੇ।
ਠੀਕ ਹੈ ਜੀ। ਤੇ ਨੌਜਵਾਨ ਪੀੜ੍ਹੀ ਵਾਸਤੇ ਜੇ ਗੱਲ ਕਰੀਏ, ਤੁਹਾਡੇ ਇੱਥੇ ਐਮਸੀ ਜਿਵੇਂ ਤੁਸੀਂ ਚੋਣ ਲੜ ਰਹੇ ਹੋ, ਇਹ ਵਾਰੀ ਵਾਰਡ ਵਿੱਚ ਨੌਜਵਾਨ ਪੀੜ੍ਹੀ ਵਾਸਤੇ ਕਿਹੜੇ ਕੰਮ ਹੋਣ ਵਾਲੇ ਰਹਿੰਦੇ ਨੇ ਜਿਹੜੇ ਨੌਜਵਾਨ ਪੀੜ੍ਹੀ ਵਾਸਤੇ?
ਨੌਜਵਾਨਾਂ ਨੂੰ ਸਭ ਤੋਂ ਪਹਿਲਾਂ ਤਾਂ ਮਤਲਬ ਵੈਲ ਐਜੂਕੇਟਡ ਕੀਤਾ ਜਾਵੇ, ਠੀਕ ਆ, ਜਿਹੜਾ ਜਿੱਦਾਂ ਵਧੀਆ ਵਧੀਆ ਜਿਹੜੀਆਂ ਸੰਸਥਾਵਾਂ, ਸਿੱਖਿਅਕ ਸੰਸਥਾਵਾਂ ਜਿਹੜੀਆਂ ਉਹ ਖੋਲ੍ਹੀਆਂ ਜਾਣ ਤੇ ਉਹਨਾਂ ਵਿੱਚ ਉਹਨਾਂ ਨੂੰ ਮਤਲਬ ਵਧੀਆ ਐਜੂਕੇਸ਼ਨ ਦੇ ਕੇ ਅੱਗੇ ਉਹਨਾਂ ਨੂੰ ਵਧੀਆ ਰੋਜ਼ਗਾਰ ਮਿਲ ਸਕੇ।
ਠੀਕ ਹੈ। ਜਿਵੇਂ ਪਤਾ ਲੱਗਿਆ ਤੁਸੀਂ ਸਕੂਲ ਦੇ ਪ੍ਰਿੰਸੀਪਲ ਹੋ?
ਚੇਅਰਪਰਸਨ।
ਚੇਅਰਪਰਸਨ।
ਹਾਂਜੀ।
ਜੇ ਇਸ ਨੂੰ ਮੁੱਖ ਰੱਖਦੇ ਦੇਖੀਏ ਤਾਂ ਅੱਜ ਕੱਲ੍ਹ ਪੰਜਾਬ ਦੀ ਜੇ ਆਪਾਂ ਗੱਲ ਕਰਦੇ ਹਾਂ, ਇੰਨਾ ਕੁਛ ਪੜ੍ਹ ਕੇ ਬਾਹਰ ਦੀ ਦੌੜ ਲੱਗੀ ਹੋਈ ਹੈ, ਇਸ ਦਾ ਮੁੱਖ ਕਾਰਨ ਕੀ ਲੱਭ ਰਹੇ ਹੋ?
ਇਸ ਦਾ ਮੁੱਖ ਕਾਰਨ ਤਾਂ ਇਹੀ ਸੀਗਾ ਬੇਰੁਜ਼ਗਾਰੀ, ਲੇਕਿਨ ਹੁਣ ਉਹ ਚੀਜ਼ ਨਹੀਂ ਹੈਗੀ। ਆਪ ਦੀ ਸਰਕਾਰ ਆਉਣ ਦੇ ਨਾਲ ਕਾਫੀ ਜਿਹੜਾ ਫਰਕ ਪਿਆ ਆ। ਬੱਚੇ ਜਿਹੜੇ ਆ ਉਹ ਰਿਵਰਸ ਮਾਈਗ੍ਰੇਸ਼ਨ ਹੋ ਰਹੀ ਆ, ਬੱਚੇ ਹੁਣ ਇੱਥੇ ਪੜ੍ਹਨਾ ਤੇ ਅੱਗੇ ਆਪਣੇ ਆਪ ਨੂੰ ਮਤਲਬ ਅੱਗੇ ਵਧਾਉਣਾ ਪਸੰਦ ਕਰਨ ਲੱਗ ਪਏ।
ਦੇਖੀਏ ਤਾਂ ਸੀਐਮ ਮਾਨ ਸਾਹਿਬ, ਆਪਣੇ ਭਗਵੰਤ ਮਾਨ ਸਾਹਿਬ ਵਿੱਦਿਆ ਨੂੰ ਮੁੱਖ ਰੱਖਦੇ ਹੋਏ ਬਹੁਤ ਬਹੁਤ ਵਧੀਆ ਉਪਰਾਲੇ ਵੀ ਕਰ ਰਹੇ।
ਹਾਂਜੀ, ਉਹਨਾਂ ਨੇ ਬਹੁਤ ਉਪਰਾਲੇ ਕੀਤੇ ਆ, ਸਿੱਖਿਆ ਸੰਸਥਾਵਾਂ ਨੂੰ ਬਹੁਤ ਵਧੀਆ ਬਣਾਇਆ। ਮਤਲਬ ਟੀਚਰ ਵੀ ਵੈਲ ਐਜੂਕੇਟਡ ਰੱਖੇ ਗਏ ਆ, ਟੀਚਰਾਂ ਨੂੰ ਵੀ ਟਾਈਮ ਟੂ ਟਾਈਮ ਜਿਹੜੀ ਉਹਨਾਂ ਨੂੰ ਅਪਡੇਟ ਕਰਨ ਲਈ ਟ੍ਰੇਨਿੰਗਸ ਦੇਣੀਆਂ ਚਾਹੀਦੀਆਂ। ਈਵਨ ਬਾਹਰ ਤੱਕ ਵੀ, ਫੋਰਨ ਤੱਕ ਵੀ ਗਏ ਆ ਟੀਚਰਸ ਟ੍ਰੇਨਿੰਗ ਲੈਣ ਲਈ।
ਉਪਰਾਲਿਆਂ ਨੂੰ ਤੌਰ ਤੇ ਦੇਖੀਏ ਤਾਂ ਭਗਵੰਤ ਮਾਨ ਸਾਹਿਬ ਉਹਨਾਂ ਵੱਲ ਵੀ ਸੁਚੇਤ ਨੇ, ਉਪਰਾਲੇ ਨੂੰ ਵਧੀਆ, ਪੰਜਾਬ ਦਾ ਉਪਰਾਲਾ ਜਿਵੇਂ ਵਧੀਆ ਵਧੀਆ ਬਾਹਰਲੀਆਂ ਮਸ਼ੀਨਰੀਆਂ ਵੀ ਲਿਆਉਣ ਵਿੱਚ ਪੂਰੇ ਉਤਸਵ ਨੇ, ਉਸ ਬਾਰੇ ਕੀ ਕਹਿਣਾ?
ਹਾਂਜੀ, ਭਗਵੰਤ ਮਾਨ ਸਾਹਿਬ ਤਾਂ ਇਹੀ ਆ ਕਿ ਪੂਰੀ ਤਰ੍ਹਾਂ ਮਤਲਬ ਡਿਵੈਲਪ ਬਣਾਇਆ ਜਾਵੇ ਇਹਨੂੰ, ਪੰਜਾਬ ਸੂਬੇ ਨੂੰ, ਮਤਲਬ ਬਾਕੀ ਸੂਬੇ ਵੀ, ਈਵਨ ਫੋਰਨ ਕੰਟਰੀਜ਼ ਵੀ ਇੱਥੇ ਆ ਕੇ ਇਨਵੈਸਟਮੈਂਟ ਕਰਨ ਤੇ ਜਿਹੜਾ ਇੰਡੀਆ ਹੈ ਉਹ ਪੂਰੀ ਤਰ੍ਹਾਂ ਪ੍ਰੋਗਰੈਸ ਕਰੇ।
ਠੀਕ ਹੈ। ਜਿਵੇਂ 21 ਦਸੰਬਰ ਨੂੰ ਵੋਟਾਂ ਪੈਣ ਜਾ ਰਹੀਆਂ ਨੇ, ਜਿੰਨੇ ਵੀ ਵੋਟਰਸ ਨੇ ਉਹਨਾਂ ਨੂੰ ਤੁਹਾਡਾ ਕੀ ਮੈਸੇਜ?
ਉਹਨਾਂ ਨੂੰ ਮੇਰਾ ਇਹੀ ਮੈਸੇਜ ਆ ਕਿ 21 ਦਸੰਬਰ ਨੂੰ ਸਾਰੇ ਚੋਣ ਨਿਸ਼ਾਨ ਝਾੜੂ ਤੇ ਹੀ ਆਪਣੀ ਵੋਟ ਨੂੰ ਪਾਉਣ ਤੇ ਸਰਕਾਰ ਨੂੰ ਕਾਮਯਾਬ ਕਰਨ ਤੇ ਸਰਕਾਰ ਦੀ ਕਾਮਯਾਬੀ ਦੇ ਨਾਲ ਹੀ ਸਾਡੀ ਸਾਰਿਆਂ ਦੀ ਕਾਮਯਾਬੀ।
ਠੀਕ। ਜਿਵੇਂ ਅੱਜ ਅਸੀਂ ਤੁਹਾਡੀ ਗੱਲਬਾਤ ਕਰਾਈ ਸੀ ਵਾਰਡ ਨੰਬਰ 3 ਤੋਂ ਸ਼ਹਿਰ ਸ਼ਾਹਕੋਟ ਵਿੱਚ। ਲਾਸਟ ਵਿੱਚ ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline.